ਡੈਡੀ ਜੀ।
ਹਾਂਜੀ।
ਉਹ ਬਾਜ਼ਾਰ ਚੋਂ ਨਾ ਸਬਜ਼ੀਆਂ ਨਾ ਲੈ ਆਓ ਤੇ ਨਾਲੇ ਨਾ ਜੱਗੀ ਦਾ ਫੋਨ ਆਇਆ ਸੀ ਕਿ ਓਟਸ ਵਗੈਰਾ ਮੰਗਾ ਕੇ ਰੱਖ ਲਿਓ, ਉਹਨਾਂ ਨੇ ਨਾ ਅੱਜ ਲੇਟ ਆਉਣਾ ਆ।
ਠੀਕ ਹੈ।
ਠੀਕ ਆ।
ਮੈਂ ਨਾ ਥੋੜਾ ਹਿਸਾਬ ਕਰ ਲਵਾਂ, ਹੈਂ?
ਕਰ ਲਓ, ਕਰ ਲਓ।
ਹਿਸਾਬ ਕਰ ਲਵਾਂ, ਉਸ ਤੋਂ ਬਾਅਦ ਮੈਂ ਜਾਂਦਾ ਬਾਜ਼ਾਰ।
ਠੀਕ ਆ, ਠੀਕ ਆ, ਕੋਈ ਗੱਲ ਨੀ। ਦਾਦੂ, ਦਾਦੂ, ਤੁਸੀਂ ਬਾਜ਼ਾਰ ਚੱਲੇ ਹੋ ਨਾ?
ਹਾਂਜੀ, ਹਾਂਜੀ।
ਉਹ ਮੇਰੇ ਵਾਸਤੇ ਟੌਫੀਆਂ ਤੇ ਚਿਪਸ ਲੈ ਆਇਓ।
ਲੈ ਆਵਾਂਗਾ ਪੁੱਤ, ਲੈ ਆਵਾਂਗਾ।
ਇੱਕ ਤੇ ਮੈਨੂੰ ਜੱਗੀ ਦੇ ਪਿਓ ਦੀ ਸਮਝ ਨਹੀਂ ਲੱਗਦੀ ਹੈਗੀ, ਮਿੰਟ ਨਹੀਂ ਲਾਉਂਦਾ, ਮੂੰਹ ਚ ਕੱਢੀ ਨਹੀਂ ਗੱਲ ਤੇ ਛੇਤੀ ਨਾਲ ਬਾਜ਼ਾਰ ਤੁਰ ਪੈਂਦਾ ਸਮਾਨ ਲੈਣ ਵਾਸਤੇ। ਪਤਾ ਨਹੀਂ ਕੀ ਇਹਨਾਂ ਨੇ ਧੂੜਿਆ ਵਾ ਸਿਰ ਦੇ ਉੱਤੇ, ਫੇਰ ਕਹਿਣਾ ਨੂੰਹਾਂ ਨੂੰ ਸਿਰੇ ਚੜਾਇਆ ਆ। ਦਿਮਾਗ ਖਰਾਬ ਕਰਕੇ ਰੱਖ ਛੱਡਿਆ ਆ ਕਿਤੇ। ਰੋਜ਼ ਦਿਹਾੜੀ ਸੌਦਾ, ਕਦੀ ਕੁਛ ਤੇ ਕਦੀ ਕੁਛ, ਤੁਰ ਪੈਂਦੇ ਲੈਣ ਜਾ ਬਾਜ਼ਾਰ।
ਹਾਂਜੀ ਦੀਦੀ, ਕੀ ਕਰਦੇ ਜੋ? ਕੁਝ ਨਹੀਂ, ਬਸ ਚਾਹ ਬਣਾਉਂਦੀ ਪਈ ਹਾਂ। ਮੰਗਾ ਲਿਆ ਸੌਦਾ ਫਿਰ? ਹਾਂ, ਗਏ ਆ ਡੈਡੀ ਲੈਣ।
ਅੱਛਾ, ਮੈਂ ਵੇਖਿਆ ਹੀ ਜਾਂਦੇ।
ਹਾਂ।
ਚਲੋ, ਕਰਾ ਦਾਂ ਹੈਲਪ ਤੁਹਾਡੀ?
ਹਾਂ, ਬਣ ਗਈ ਚਾਹ ਤਾਂ ਵੈਸੇ।
ਆਹ ਭਾਂਡੇ ਬਰਤਨ ਮਾਂਜ ਦਿੰਦੀ।
ਸਿਮਰ।
ਹਾਂਜੀ।
ਪਤਾ ਮੈਂ ਸਮਾਨ ਲੈ ਆਂਦਾ ਸਾਰਾ ਤੇਰਾ।
ਹਾਂਜੀ, thank you daddy.
ਆ ਗਿਆ ਸਮਾਨ?
ਵੇਹਨੀ ਆ ਕੀ ਲਿਆਏ ਨੇ ਥੱਬਾ ਕੁ ਭਰ ਕੇ। ਨੀ ਆ ਕੀ ਕੀ ਮੰਗਾ ਕੇ ਰੱਖੀ ਜਾਨੀ ਆ?
ਕੁਝ ਨਹੀਂ ਮੰਮੀ ਜੀ, ਸਬਜ਼ੀਆਂ ਸੀ ਤੇ ਜੱਗੀ ਨੇ ਕਿਹਾ ਸੀ ਕਿ ਓਟਸ ਮੰਗਾ ਦਿਓ, ਉਹਨਾਂ ਨੇ ਅੱਜ ਰਾਤ ਲੇਟ ਹੋ ਜਾਣਾ ਨਾ।
ਤੇ ਆ ਮੂਲੀਆਂ ਫੇਰ ਮੰਗਵਾ ਲਈਆਂ ਇੰਨੀਆਂ ਉਹਨੇ, ਥੱਬਾ ਤੇ ਅੱਗੇ ਫਰਿੱਜ 'ਚ ਤੇਰੇ ਗਲਣ ਡਈਆਂ ਨੇ। ਹੈਂ?
ਇਹ ਡੈਡੀ ਵੈਸੇ ਲੈ ਆਏ ਹੋਣੇ ਆ।
ਤੇ ਆ ਕੀ ਆ? ਆ ਕੀ ਨਵੀਂ ਆ? ਆ ਕੀ ਆ? ਆ ਹੈ ਨਹੀਂ ਭਲਾ ਸਮਾਨ ਲੱਗਿਆ, ਇੰਨਾ ਸਮਾਨ ਮੰਗਾ ਮੰਗਾ ਰੱਖੀ ਜਾਣ ਡਈ ਆ।
ਓਟਸ ਆ, ਓਟਸ ਆ ਤੇ ਵੇਸਣ ਖਤਮ ਹੋਇਆ, ਹਲੇ ਕੱਲ ਹੀ ਹੋਇਆ ਸੀ ਤੇ ਮੈਂ ਕਿਹਾ ਚੱਲ ਮੰਗਾ ਕੇ ਰੱਖ ਲੈਂਦੀ ਆ।
ਪਹਿਲਾਂ ਐਡਵਾਂਸ ਹੀ ਸਾਰੀ ਚੀਜ਼ਾਂ ਮੰਗਾਈ ਜਾਂਦੀ, ਵੇਸਣ ਦੀ ਕਿਹੜੀ ਜ਼ਰੂਰੀ, ਕਿਹੜੇ ਪ੍ਰਾਹੁਣੇ ਆਉਣੇ ਜਿਹੜਾ ਵੇਸਣ ਮੰਗਾ ਮੰਗਾ ਰੱਖ ਲਿਆ, ਫਜ਼ੂਲ ਖਰਚਿਆ ਕਰੀ ਜਾਂਦੀਆਂ ਜੇ।
ਨਹੀਂ, ਪਤਾ ਨਹੀਂ ਨਾ ਹੁੰਦਾ ਕਿ ਕਿਹੜੇ ਵੇਲੇ ਆ ਜਾਏ ਤੇ ਫਿਰ ਹੋਣੇ ਚਾਹੀਦੇ ਨਾ ਘਰ।
ਤੁਹਾਡਾ ਨਾ ਦਿਮਾਗ ਹੋ ਗਿਆ ਖਰਾਬ, ਫਜ਼ੂਲ ਖਰਚੀਆਂ ਵਾਲੇ ਪਾਸੇ ਤੁਸੀਂ ਪੈਂਦੇ ਜਾਂਦੇ ਜੇ। ਸਾਰਾ ਦਿਨ ਤੇ ਡਿਮਾਂਡਾਂ ਹੀ ਨਹੀਂ ਪੂਰੀਆਂ ਹੁੰਦੀਆਂ ਹੈਗੀਆਂ, ਕਦੇ ਕਿਸੇ ਨੂੰ ਤੋਰੀ ਰੱਖਣੀ ਤੇ ਕਦੇ ਕਿਸੇ ਨੂੰ ਤੋਰੀ ਰੱਖਣੀ ਆ। ਆਹੋ ਤੇਰਾ ਕੰਮ ਰਹਿੰਦਾ ਵਾ ਸਾਰਾ ਦਿਨ, ਹੋਰ ਵੀ ਕੋਈ ਕੰਮ ਹੈਗਾ ਤੈਨੂੰ?
ਕੀ ਹਰ ਵੇਲੇ ਜ਼ਬਾਨ ਤੱਤੀ ਰੱਖਣੀ, ਹਰ ਵੇਲੇ ਸਭ ਦੇ ਮਗਰ ਪਈ ਰਹਿੰਦੀ ਹੈ। ਜੇ ਉਹਨੇ ਸਮਾਨ ਮੰਗਾਇਆ ਤੇ ਘਰ ਹੀ ਵਰਤਣਾ ਨਾ, ਕੋਈ ਪੇਕੇ ਥੋੜ੍ਹਾ ਲੈ ਜਾਣਾ ਉਹਨੇ।
ਤੇ ਫਾਲਤੂ ਸਮਾਨ ਵੀ ਤੇ ਨਾ ਮੰਗਾਈ ਜਾਣਾ ਵੇ।
ਘਰ ਵਾਸਤੇ ਮੰਗਾਉਣ ਡਈ ਹੈ ਨਾ, ਕਿਤੇ ਬਾਹਰ ਥੋੜ੍ਹਾ ਖੜਨਾ ਉਹਨੇ।
ਭਰ ਭਰ ਕੇ ਝੋਲੇ ਬਸ ਲਈ ਆਉਂਦੇ ਆ, ਜੇ ਤੁਸੀਂ ਵੀ ਤੁਰ ਪੈਂਦੇ ਹੋ ਮਿੰਟ ਕੁ ਬਾਅਦ ਬਾਜ਼ਾਰ ਨੂੰ, ਆਹ ਲਿਆ ਦੇ, ਉਹ ਲਿਆ ਦੇ। ਇਹ ਆਪ ਨਹੀਂ ਲਿਆ ਸਕਦੇ ਹੈਗੇ? ਇਹਨਾਂ ਦੇ ਪੈਸੇ ਕਿੱਥੇ ਜਾਂਦੇ ਨੇ ਜਿਹੜੇ ਸਾਰੇ ਨੌਕਰੀਆਂ ਕਰਦੇ ਨੇ?
ਘਰ 'ਚ ਹੀ ਵਰਤਣਾ ਹੈ ਨਾ, ਬਾਹਰ ਥੋੜ੍ਹਾ ਕਿ ਬਾਹਰ ਸੁੱਟ ਹੁੰਦੀ ਹੈ ਉੱਥੇ, ਬਾਹਰ ਸੁੱਟ ਹੁੰਦੀ ਸਮਾਨ।
ਤੁਸੀਂ ਤਾਂ ਬਸ ਰਹਿਣ ਹੀ ਦਵੋ, ਮੈਨੂੰ ਪਤਾ ਮੈਂ ਕਿਸ ਤਰ੍ਹਾਂ ਘਰ ਚਲਾਉਣੀ ਆ।
ਕਿਸ ਤਰ੍ਹਾਂ ਘਰ ਚਲਾਉਣੀ ਹੈ।
ਜਾਓ, ਆਪਣਾ ਕੰਮ ਕਰੋ ਜਾ ਕੇ, ਮੈਨੂੰ ਨਾ ਸਮਝਾਓ ਬਹੁਤਾ। ਆ ਫਟਾਫਟ ਕਰ ਕੰਮ।
ਪਾ ਕੇ ਵੇਖ ਲਾ ਹੁਣ ਆਪੇ ਹੀ ਤੂੰ, ਮੈਨੂੰ ਕੀ ਕੀ ਸੁਣਾਉਂਦੇ ਆ। ਦੱਸ, ਮੈਂ ਤੇ ਚੀਜ਼ਾਂ ਮੰਗਾ ਲਈਆਂ ਤੇ ਮੈਂ ਕੋਈ ਆਪਣੇ ਪੇਕੇ ਲੈ ਕੇ ਜਾਣੀਆਂ ਵਾ? ਮੈਂ ਵੀ ਤਾਂ ਇੱਥੇ ਹੀ ਰੱਖਣੀਆਂ ਨਾ, ਇਸੇ ਘਰ ਵਾਸਤੇ ਮੰਗਵਾਉਣੀ ਆ।
ਹਾਂ, ਪਰ ਯਾਰ ਗਲਤ ਗੱਲ ਆ ਮੰਮੀ ਦੀ। ਪਰ ਮੈਨੂੰ ਤੇ ਅੱਜ ਕੱਲ ਕੁਛ ਨਹੀਂ ਕਿਹਾ ਮੰਮੀ ਨੇ।
ਕੋਈ ਨਹੀਂ, ਖਲੋ ਜਾ ਤੂੰ ਵੀ ਸਾਲ ਕੁ ਲੱਗ ਜੂ ਤੈਨੂੰ ਵੀ ਪਤਾ। ਮੈਂ ਤੇ ਬਸ ਝੱਲਦੀ ਆ।
ਆ ਸਮਾਨ ਹੀ ਮੰਗਾਇਆ ਤੁਸੀਂ, ਹੋਰ ਕੀ ਕੀਤਾ ਵਾ?
ਹਾਂ, ਬਸ ਉਹਨਾਂ ਨੂੰ ਇਹੀ ਆ ਕਿ ਸਮਾਨ ਕਿਉਂ ਮੰਗਵਾਉਂਦੀ, ਫਜ਼ੂਲ ਖਰਚਾ ਕਿਉਂ ਕਰਦੀ।
ਉਹਨਾਂ ਦੇ ਬੱਚਿਆਂ ਨੇ ਖਾਣਾ ਵਾ ਸਮਾਨ ਹੋਰ?
ਪਤਾ ਨਹੀਂ ਉਹਨਾਂ ਨੂੰ ਕੀ ਹੁੰਦਾ ਆ, ਮੈਨੂੰ ਨਹੀਂ ਪਤਾ।
ਪਤਾ ਨਹੀਂ, ਤੁਹਾਡੀ ਫਿਰ ਪਹਿਲਾਂ ਕੋਈ ਗੱਲ ਹੋਈ ਹੋਊਗੀ। ਮੈਂ ਤੇ ਕਿਉਂਕਿ ਹੈਗੀ ਨਹੀਂ, ਮੈਂ ਤੇ ਹੁਣੇ ਹੀ ਆਈ ਨਾ।
ਕੁਝ ਨਹੀਂ, ਜਾਂ ਤੇ ਮੇਰੇ ਪੇਕੇ ਵਾਲਿਆਂ ਨੇ ਦਾਜ ਨਹੀਂ ਦਿੱਤਾ ਇਹਨਾਂ ਨੂੰ, ਇਸ ਕਰਕੇ।
ਮੈਨੂੰ ਦੋ।
ਇਹ ਵਹੁਟੀ ਤੇ ਗੱਲ ਪੈਂਦੀ ਰਹਿੰਦੀ ਹੈ। ਹੈਂ, ਉਹ ਸਮਾਨ ਉਹਨੇ ਇਕੱਲੀ ਨਹੀਂ ਖਾਣਾ, ਮੈਂ ਸਾਰੇ ਘਰ 'ਚ ਹੀ ਵਰਤਣਾ ਨਾ। ਘਰ ਵਾਸਤੇ ਮੰਗਵਾਉਣ ਡਈ, ਘਰ ਦੀ ਲੋੜਾਂ ਵਾਸਤੇ ਮੰਗਵਾਉਣ ਡਈ ਹੈ। ਜਾਂ ਤੇ ਹੋਏ ਉਹਨੇ ਇਕੱਲੀ ਖਾਣਾ ਜਾਂ ਆਪਣੇ ਪੇਕਿਆਂ ਨੂੰ ਭੇਜਣਾ ਹੋਏ। ਇਹਨੂੰ ਤੇ ਗੱਲ ਕਰਨ ਦਾ ਪਤਾ ਹੀ ਨਹੀਂ ਲੱਗਦਾ, ਸ਼ੁਰੂ ਤੋਂ ਇਹਦਾ ਇਹੋ ਹੀ ਹਾਲ ਹੈ।
ਛੇਤੀ ਨਾਲ ਬਾਜ਼ਾਰ ਤੁਰ ਪੈਂਦੇ ਜੇ ਸਮਾਨ ਲੈਣ ਵਾਸਤੇ, ਹੈ? ਕੀ ਗੱਲ ਆ? ਕਿੰਨਾ ਕੁ ਖਰਚਾ ਦਿੰਦੇ ਨੇ ਜਿਹੜਾ ਸਮਾਨ ਤੁਸੀਂ ਵੀ ਲੈਣ ਤੁਰ ਪੈਂਦੇ ਜੇ?
ਤੇ ਸਮਾਨ ਮੰਗਾਇਆ ਕਿੰਨੇ ਆ? ਸਮਾਨ ਸਾਰਾ ਜੱਗੀ ਨੇ ਮੰਗਾਇਆ ਵਾ।
ਜੇ ਉਹਦਾ ਐਡਾ ਹੀ ਉਹਦਾ ਆਪਣਾ ਹੀ ਸਮਾਨ ਖਾਣ ਨੂੰ, ਸਲਾਦ ਵਗੈਰਾ ਖਾਣ ਨੂੰ ਦਿਲ ਕਰਨ ਡਿਆ, ਓਟਸ ਵਗੈਰਾ ਜਿਹੜੇ ਪਿਓ ਵਾਲੇ ਮੰਗਾਏ ਨੇ, ਜੇ ਉਹਨਾਂ ਦਾ ਖਾਣ ਨੂੰ ਦਿਲ ਕਰਦਾ, ਐਕਸਟਰਾ ਕਿਹੜਾ ਖਰਚਾ ਕਰਦੇ ਨਾ, ਆਪਣੇ ਕੋਲੋਂ ਲੈ ਕੇ ਆਉਣ ਕਰਨਾ, ਸਾਡੇ ਤੇ ਕਾਹਦਾ ਭਾਰ ਪਾਉਂਦੇ ਨੇ?
ਜੱਗੀ ਵਾਸਤੇ ਮੰਗਾਇਆ ਨਾ। ਤੇਰੀ ਤੇ ਹਰ ਵੇਲੇ ਜ਼ਬਾਨ ਤੱਤੀ ਰਹਿੰਦੀ ਹੈ। ਅਸੀਂ ਪੈਸੇ ਕਾਹਦੇ ਵਾਸਤੇ ਕਮਾਉਂਦੇ? ਉਹਨਾਂ ਵਾਸਤੇ ਕਮਾਉਂਦੇ ਹਾਂ। ਅਸੀਂ ਨਾਲ ਲੈ ਕੇ ਜਾਣੇ ਨੇ ਪੈਸੇ?
ਨਹੀਂ, ਕਮਾਉਂਦੇ ਤੇ ਹੈਗੇ ਆ ਆਪਣੇ ਵਾਸਤੇ, ਤੇ ਉਹਨਾਂ ਦਾ ਖਰਚਾ ਜਿਹੜਾ ਉਹ ਦਿੰਦੇ ਕੀ ਨੇ ਘਰ ਦੇ ਵਿੱਚ?
ਹਾਂ, ਤੇ ਘਰ 'ਚ ਹੀ ਵਰਤਣ ਡਏ ਨੇ ਨਾ, ਜਾਂ ਤੇ ਕਿਤੇ ਬਾਹਰ ਸੁੱਟਦੇ ਹੋਣ ਫਿਰ ਤੇ ਗੱਲ ਵੀ ਹੈਗੀ ਹੈ। ਜੋ ਸਮਾਨ ਹੁੰਦਾ ਘਰ ਹੀ ਹੁੰਦਾ, ਸਾਰੇ ਹੀ ਵਰਤਣੇ ਅਸੀਂ।
ਨਹੀਂ, ਓਦਾਂ ਮੈਂ ਤੁਹਾਡੇ ਨਾਲ ਗੱਲ ਕਰਨ ਦਾ ਕੋਈ ਫਾਇਦਾ ਹੈਗਾ ਹੈ ਵਾ?
ਤੇ ਮੈਨੂੰ ਪਤਾ ਵੀ ਤੈਨੂੰ ਤਾਂ ਗੱਲ ਕਰਨੀ ਜਾਚ ਨਹੀਂ ਸ਼ੁਰੂ ਤੋਂ। ਸ਼ੁਰੂ ਤੋਂ ਤੇਰੀ ਜ਼ਬਾਨ ਤੇ ਹਰ ਵੇਲੇ ਤੱਤੀ ਰਹਿੰਦੀ ਹੈ। ਤੇਰੇ ਨਾਲ ਗੱਲ ਕਰਨ ਦਾ ਫਾਇਦਾ ਕੋਈ ਨਹੀਂ।
ਨਹੀਂ, ਮੈਨੂੰ ਦੱਸੋ ਇੱਕ ਮਿੰਟ ਜਰਾ, ਹੈਂ, ਇੱਧਰ ਵੇਖੋ ਮੇਰੇ ਵੱਲ ਜਰਾ। ਜਿਹੜਾ ਸਮਾਨ ਐਵੇਂ ਫਾਲਤੂ ਸਮਾਨ ਮੰਗਾਈ ਜਾਣਾ ਵਾ। ਵੇਸਣ ਪਹਿਲੋਂ ਵੀ ਪਿਆ ਸੀ, ਉਹ ਵੀ ਚੁੱਕ ਕੇ ਲੈ ਆਈ ਆ ਫੇਰ, ਹੈ, ਉਹ ਵੀ ਮੰਗਾ ਲਿਆ ਵਾ ਪੈਕਟਾਂ ਦਾ ਪੈਕਟ। ਆ ਓਟਸ ਜਿਹੜੇ ਮੰਗਵਾ ਲਏ ਫਾਲਤੂ ਹੀ, ਇਹ ਕੋਈ ਹੈਗਾ ਇਹਨਾਂ ਦਾ ਕੋਈ ਮਤਲਬ, ਕੋਈ ਖਾਣ ਦਾ, ਕੋਈ ਖਰਚਾ ਕਰਨ ਦਾ?
ਪਰ ਘਰ ਹੀ ਆਇਆ ਨਾ, ਜੱਗੀ ਨੇ ਉਹਨੂੰ ਕਿਹਾ ਤੇ ਉਹਨੇ ਕਿਹਾ ਮੈਨੂੰ।
ਤੇ ਦਿੰਦੇ ਕਿੰਨਾ ਕੁ ਖਰਚਾ ਕਿਤੇ ਸਾਨੂੰ ਇਹ?
ਉਹ ਤੇ ਕੋਈ ਨਹੀਂ, ਆਪੇ ਕਰਨ ਲੱਗ ਪੈਣਗੇ ਉਹ ਵੀ। ਹਾਲੀ ਛੋਟੀ ਉਮਰ ਹੈ ਉਹਨਾਂ ਦੀ, ਕਰਨ ਲੱਗ ਪੈਣੇ ਆਪੇ, ਭਾਰ ਪਏਗਾ ਸਿਰ ਦੇ ਉੱਤੇ ਤੇ।
ਤੁਸੀਂ ਨਾ ਜ਼ਿਆਦਾ ਹੀ ਸਿਰੇ ਚੜਾਇਆ ਆ ਇਹਨਾਂ ਨੂੰ।
ਸਿਰੇ ਨਹੀਂ ਚੜਾਇਆ।
ਬਹੁਤ ਦੋਵਾਂ ਦੋਵਾਂ ਨੂੰਹਾਂ ਨੂੰ ਸਿਰੇ ਚੜਾਇਆ ਵਾ ਤੁਸੀਂ।
ਸਮਾਨ ਘਰ ਹੀ ਹੁੰਦਾ ਵਾ, ਘਰ ਜੇ ਆ ਗਿਆ ਘਰੋਂ ਸੁੱਟ ਸੁੱਟ ਦੇਣਾ ਬਾਹਰ।
ਘਰ ਹੀ ਆਉਂਦਾ ਆ ਇੱਥੇ। ਇੰਨੀ ਰਾਤ ਹੋ ਗਈ ਆ, ਹੁਣ ਘਰ ਵੜਿਆ ਵਾ ਤੂੰ। ਤੇਰਾ ਇਹੀ ਹਾਲ ਰਿਹਾ ਵਾ? ਪਹਿਲਾਂ ਵੀ ਤੇਰਾ ਇਹੀ ਹਾਲ ਰਹਿੰਦਾ ਸੀ ਤੇ ਹੁਣ ਤੇਰਾ ਵਿਆਹ ਹੋ ਗਿਆ, ਹੁਣ ਵੀ ਤੇਰਾ ਇਹੀ ਹਾਲ ਆ। ਹੈਂ? ਨਾਲੇ ਕਾਹਤੇ ਗਿਆ ਹੈ? ਗੱਡੀ ਤੇ ਲੈ ਕੇ ਗਿਆ ਹੈ?
ਹਾਂਜੀ।
ਹੈਂ?
ਹਾਂਜੀ, ਗੱਡੀ ਲੈ ਕੇ ਗਏ।
ਤੇ ਗੱਡੀ ਹੁਣ ਠੰਡ ਤੇ ਨਹੀਂ ਇੰਨੀ ਹੈਗੀ, ਮੋਟਰਸਾਈਕਲ ਤੇ ਜਾਇਆ ਕਰ ਹਾਂ। ਤੈਨੂੰ ਨੀ ਪਤਾ ਕਿ ਪੈਟਰੋਲ ਕੀ ਭਾਅ ਚੱਲਣ ਦਿਆ ਵਾ?
ਗੱਡੀਆਂ ਪਾਣੀ ਨਾਲ ਚੱਲਦੀਆਂ ਨੇ?
ਮੰਮੀ ਜੀ, ਮੈਂ ਹੁਣੇ ਹਜੇ ਕੰਮ ਤੋਂ ਆਇਆ ਹੀ ਆ ਤੇ ਤੁਸੀਂ ਆਉਂਦੇ ਬੋਲਣ ਡੈ ਪਏ ਜੇ ਮੈਨੂੰ। ਮੰਮਾ ਜੀ, ਤੁਹਾਨੂੰ ਪਤਾ ਵੀ ਮੈਂ ਕਿੱਡੀ ਦੂਰੋਂ ਕੰਮ ਤੋਂ ਆਉਣਾ ਵਾਂ ਵੀ। ਤੁਸੀਂ ਰਜਾਈ 'ਚ ਬਹਿ ਕੇ ਗੱਲਾਂ ਮਾਰੀ ਜਾਂਦੇ ਜੋ, ਬਾਹਰ ਜਾ ਕੇ ਵੇਖੋ ਕਿੰਨੀ ਠੰਡ ਆ ਵੀ। ਆ ਮੈਂ ਜਗ੍ਹਾ ਗੱਡੀ ਤੇ ਤੇਲ ਫੂਕਦਾ।
ਖੋਤਾ ਹੀ ਤੇ ਹੋਰ ਕੀ ਆ? ਖੋਤਾ ਹੀ ਆ। ਯਾਰਾਂ ਦੋਸਤਾਂ ਨੂੰ ਤੈਨੂੰ ਪਹਿਲਾਂ ਵੀ ਨਹੀਂ ਤੇਰੇ ਯਾਰ ਦੋਸਤ ਛੱਡਦੇ ਤੇ ਹੁਣ ਵੀ ਯਾਰਾਂ ਦੋਸਤਾਂ ਨੂੰ ਲੈ ਕੇ ਤੇ ਗੱਡੀ ਤੇ ਘੁਮਾਉਂਦਾ ਰਹਿੰਦਾ ਹੋਣਾ ਵਾ।
ਬਾਹਰ ਵੇਖੋ ਤਾਂ ਸਹੀ ਕਿੰਨੀ ਠੰਡ ਆ ਵੀ।
ਇੰਨੀ ਵੀ ਜ਼ਿਆਦਾ ਠੰਡ ਨਹੀਂ ਹੈਗੀ ਬਾਹਰ। ਇੰਨੇ ਜਿਹੜੇ ਤੇਰਾ ਇੰਨੇ ਥੱਬਾ ਕੱਪੜੇ ਲਿਆ ਲਿਆ ਕੇ ਅੰਦਰ ਗਰਮ ਰੱਖੇ, ਪਾ ਕੇ ਜਾਇਆ ਕਰੋ ਹਾਂ। ਉਹ ਨਹੀਂ ਪਾ ਕੇ ਜਾਇਆ ਜਾਂਦੇ? ਮੋਟਰਸਾਈਕਲ ਕੱਢ ਕੇ ਜਾਇਆ ਕਰ ਪੁੱਤ, ਜਾਇਆ ਕਰ ਮੋਟਰਸਾਈਕਲ ਦੇ ਉੱਤੇ। ਗੱਡੀ ਕਰਨ ਦੀ ਜ਼ਰੂਰਤ ਨਹੀਂ ਹੈਗੀ।
ਮੰਮੀ ਜੀ, ਤੁਸੀਂ ਇਹਨਾਂ ਕਾਹਦੀ ਗੱਲ ਕੌੜਾ ਬੋਲਦੇ ਜੇ? ਦਿਨ ਰਾਤ ਦਾ ਵੇਖ ਲਿਆ ਕਰੋ, ਕੋਈ ਟਾਈਮ ਹੁੰਦਾ ਵਾ ਬੋਲਣ ਦਾ।
ਇਹਨੇ ਦਿਨ ਰਾਤ ਕਿੱਥੇ ਵੇਖਣਾ ਹੈ? ਇਹਨੇ ਕਦੀ ਅੱਗੇ ਦਿਨ ਰਾਤ ਵੇਖਿਆ ਹੀ ਇਹਨੇ ਕਦੀ, ਹੈਂ? ਇਹਦੇ ਅੱਗੇ ਦਿਨ ਰਾਤ ਵੇਖਿਆ, ਫਿਰ ਤੇ ਵੀ ਹੁਣ ਵੀ ਵੇਖੇ।
ਤੁਸੀਂ ਚੁੱਪ ਕਰੋ, ਮੈਂ ਆਪਣੇ ਮੁੰਡੇ ਨਾਲ ਗੱਲ ਕਰਨ ਡਈ ਆ ਨਾ। ਸਗੋਂ ਇਹਨੂੰ ਵੀ ਤਮੀਜ਼ ਸਿਖਾਓ, ਕਿਸ ਤਰ੍ਹਾਂ ਬੋਲਣ ਡਿਆ ਮਾਂ ਨਾਲ। ਜਦੋਂ ਦੀ ਸਿਮਰ ਆਈ ਹੈ ਨਾ, ਇਹਦਾ ਮੂੰਹ ਜ਼ਿਆਦਾ ਹੀ ਖੁੱਲ ਗਿਆ ਵਾ।
ਤੁਹਾਡੇ ਨਾਲ ਤਾਂ ਕੋਈ ਗੱਲ ਕਰਨ ਦਾ ਫਾਇਦਾ ਨਹੀਂ ਆ। ਮੈਂ ਚੱਲਿਆ ਜੋ।
ਇਹ ਕੀ ਹੁਣ ਮੁੰਡੇ ਨੂੰ ਗੱਲਾਂ ਸੁਣ ਕੇ ਹਰ ਵੇਲੇ ਕਲੇਸ਼ ਪਾਈ ਰੱਖਦੀ ਹੈ। ਜਵਾਨ ਨੂੰ ਥੋੜੀ ਦੇਰ ਆਰਾਮ ਨਹੀਂ ਦੇ ਲਿਆ ਕਰ।
ਇਹ ਪਾਸੇ ਚਾਹ ਧਰ ਲਓ ਤੁਸੀਂ।
ਆਹੋ, ਉਹੀ ਧਰਨ ਲੱਗੀ ਸੀ।
ਆ ਕੀ ਹੋਣ ਡਿਆ ਹੈ ਨੀ? ਮੈਂ 2 ਮਿੰਟ ਜਰਾ ਗਈ ਨਹੀਂ ਗਵਾਂਢੀਆਂ ਘਰ ਤੇ ਤੁਸੀਂ ਆ ਕੰਮ ਕਰਨ ਡੀਆਂ ਨੇ। ਬੰਦ ਕਰੋ ਇਹਨੂੰ, ਗੈਸ ਨੂੰ।
ਮੰਮੀ, ਪਕੌੜੇ ਧਰੇ ਆ। ਆਰੀ ਵੀਰ ਘਰੇ ਹੀ, ਮੈਂ ਕਿਹਾ ਚੱਲ ਬਣਾ ਲੈਣੀ ਪਕੌੜੇ।
ਤੂੰ ਵੀ ਇਹਦੇ ਨਾਲ ਰਲ ਜਾਂਦੀ ਆ।
ਨਹੀਂ ਮੰਮੀ, ਮੈਂ ਤੇ ਕਿਹਾ ਸੀ ਕਿ ਰਹਿਣ ਦਿੰਦੇ, ਪਰ ਇਹ ਕਹਿੰਦੀ ਕਿ ਮਨ ਕਰਦਾ ਆ ਤੇ ਨਾਲੇ ਜੱਗੀ ਵੀ ਘਰੇ ਹੀ, ਉਹ ਕਹਿੰਦੇ ਕਿ ਕਿੰਨੇ ਦਿਨ ਹੋ ਗਏ ਪਕੌੜੇ ਨਹੀਂ ਖਾਦੇ ਤੇ ਚਲੋ ਬਣਾ ਲਓ।
ਆਹੋ ਕਿ ਤਾਂ ਹੀ ਮੈਨੂੰ ਪਤਾ ਆ, ਤਾਂ ਹੀ ਤੂੰ ਵੇਸਣ ਮੰਗਾਇਆ ਸੀ ਨਾ ਕੱਲ ਫਿਰ। ਵੇਸਣ ਇਸੇ ਵਾਸਤੇ ਹੀ ਆਇਆ ਵਾ, ਹੈਂ? ਤੇ ਤੇਲ ਤੈਨੂੰ ਪਤਾ ਤੇਲ ਕੀ ਭਾਅ ਵਿਕਦਾ ਵਾ ਬਾਹਰ, ਹੈਂ? ਲੱਗ ਪਈ ਜੇ ਤੁਸੀਂ ਪਕੌੜੇ ਧਰਨ ਵਾਸਤੇ, ਇੱਥੇ ਵਿਆਹ ਤੇ ਲਿਆ ਵਾ।
ਆਪਾਂ ਮੰਮੀ ਕੱਲੀਆਂ ਨੇ ਨਹੀਂ ਖਾਣੇ, ਤੁਸੀਂ ਵੀ ਨਾਲ ਖਾਣੇ ਹੀ ਆ ਸਾਰਿਆਂ ਨੇ।
ਲੱਗੀ ਇਹਦੇ ਨਾਲ ਹੀ, ਹੈਂ? ਮੈਂ ਤਾਂ ਤੈਨੂੰ ਸਮਝਦਾਰ ਸਮਝਿਆ ਸੀਗਾ ਕਿ ਘਰ ਨੂੰ ਪਤਾ ਕਿਸ ਤਰ੍ਹਾਂ ਚਲਾਈਦਾ ਵਾ, ਹੈਂ? ਥੋੜਾ ਥੋੜਾ ਕਰ ਕਰਕੇ ਹੀ ਇਹ ਘਰ ਬਣਦਾ ਵਾ। ਇਹਨਾਂ ਦੇ ਖਰਚੇ ਤੇ ਅੱਗੇ ਬੜੇ ਚੁੱਕੇ ਪਏ ਨੇ। ਇਹ ਨਹੀਂ ਆਪਣਾ ਘਰ ਬਣਾਉਣ ਲੱਗੇ ਹੈਗੇ। ਤੂੰ ਤੇ ਸਮਝਦਾਰ ਆ ਨਾ ਮੇਰਾ ਪੁੱਤ, ਤੇ ਐਵੇਂ ਨਾ ਇੰਨੇ ਫਾਲਤੂ ਖਰਚੇ ਕਰਿਆ ਕਰੋ।
ਮੰਮੀ, ਪਹਿਲਾਂ ਮੈਨੂੰ ਦੱਸੋ, ਇਹ ਚ ਗਲਤ ਹੈ ਕੁਛ? ਆਪਾਂ ਸਾਰਿਆਂ ਨੇ ਖਾਣੇ ਆ ਨਾ। ਮੈਂ ਕਿਹਾ ਚੱਲ ਸਾਰੇ ਵਾਸਤੇ ਬਣਾਉਣੇ ਪਕੌੜੇ ਆ, ਮੈਨੂੰ ਚਾਹ ਧਰੀ ਬਹੁਤ ਹੋਈ, ਮੈਂ ਲਿਆਉਣੀ ਪਾ ਕੇ। ਇਹ ਚ ਬੋਲਣ ਵਾਲੀ ਕਿਹੜੀ ਗੱਲ ਹੋ ਗਈ ਦੱਸ?
ਮੈਨੂੰ ਤੇ ਪਤਾ ਇਹਨੇ ਤੈਨੂੰ ਵੀ ਸਿਰੇ ਚੜਾ ਲਿਆ ਜਾਪਦਾ।
ਉਹਨਾਂ ਨੇ ਨਹੀਂ ਮੈਨੂੰ ਕੁਛ ਕਿਹਾ।
ਇਹਦਾ ਸਾਰਾ ਕਸੂਰ ਆ, ਹਨਾ? ਤੇ ਨਾਲੇ ਤੇਰੇ ਪਿਓ ਦਾ, ਜਿਹੜਾ ਜਿਹੜਾ ਤੁਹਾਨੂੰ ਦੋਵਾਂ ਨੂੰ, ਮੈਂ ਪਹਿਲਾਂ ਇਹਨੂੰ ਕਹਿੰਦੀ ਪਈ ਹਾਂ ਵੀ ਤੂੰ ਸਿਰੇ ਚੜਾ ਲੈਣਾ ਤੇ ਵੇਖੀਂ ਥੱਲੇ ਲੱਥਣੀਆਂ ਨਹੀਂ ਉਹ ਫਿਰ ਬਾਅਦ ਚੋਂ।
ਮੇਰੇ ਪਕੌੜੇ।
ਮੈਂ ਸਮਝਿਆ ਸੀ ਕਿ ਇਹ ਦੱਸ ਮੈਨੂੰ ਨਹੀਂ ਕੁਝ ਕਹਿਣਗੇ।
ਇਹ ਕਿਸੇ ਦੀ ਨਹੀਂ ਸਕੀ, ਤੈਨੂੰ ਸੱਚ ਦੱਸਾਂ।
ਸਹੀ ਗੱਲ ਹੈ, ਕਿਸੇ ਦੇ ਨਹੀਂ ਸਕੇ ਹੈਗੇ। ਕੋਈ ਗੱਲ ਨਹੀਂ, ਮੈਂ ਪਕੌੜੇ ਧਰਨ ਲੱਗੀ।
ਮੈਂ ਨਹੀਂ ਬੋਲਦੀ, ਮੈਨੂੰ ਪਤਾ ਆ, ਮੈਨੂੰ ਪਤਾ ਆ ਕਿ ਜੇ ਮੈਂ ਬੋਲੀ ਤਾਂ ਲੜਾਈ ਪੈਣੀ ਘਰੇ। ਮੈਂ ਨਹੀਂ ਬੋਲਦੀ, ਇਸੇ ਕਰਕੇ ਮੈਂ ਨਹੀਂ ਕੁਝ ਬੋਲਦੀ ਨਾ, ਮੈਂ ਬੋਲਦੀ ਨਹੀਂ ਆ। ਮੈਂ ਆਪਣਾ ਕੰਮ ਕਰਦੀ ਚੁੱਪਚਾਪ ਦਿੱਤਾ।
ਪੁੱਛ ਲੈਣਾ ਚਾਹੀਦਾ ਸੀ।
ਹਾਂ, ਮੈਂ ਤੈਨੂੰ ਕਿਹਾ ਹੀ ਕਿ ਰਹਿਣ ਦੇ।
ਸਹੀ ਗੱਲ ਹੈ, ਤੁਸੀਂ ਸਹੀ ਕਹਿੰਦੇ, ਕਿਸੇ ਦੇ ਨਹੀਂ ਸਕੇ ਹੈਗੇ।
ਮੈਂ ਕਿਹਾ ਸੀ ਨਾ।
ਡੈਡੀ ਵੀ ਬੜੇ ਦੁਖੀ ਇਹਨਾਂ ਤੋਂ। ਤੇ ਦੇ ਆਓ ਫਿਰ ਪਕੌੜੇ।
ਹਾਂ, ਮੈਂ ਦੇ ਕੇ ਆਉਂਦੀ। ਮੈਂ ਕਹਿੰਦੀ ਆ, ਆਲੂ ਪਕੌੜੇ ਖਾ ਲਓ।
ਮੈਂ ਸਭ ਸੁਣ ਲਈਆਂ ਗੱਲਾਂ, ਮੈਂ ਨਹੀਂ ਖਾਣੇ, ਤੁਸੀਂ ਲੈ ਜਾਓ ਇੱਥੋਂ।
ਕਿਉਂ, ਖਾਣੇ ਤੇ ਕਾਹਤੋਂ ਗੁੱਸਾ ਕੱਢਣ ਦੇ ਜੇ?
ਨਹੀਂ, ਮੈਂ ਨਹੀਂ ਖਾਣੇ, ਜਾਓ ਲੈ ਜਾਓ, ਮੈਂ ਨਹੀਂ ਖਾਣੇ।
ਖਾ ਲਓ ਹੁਣ।
ਮੈਂ ਨਹੀਂ ਖਾਣੇ।
ਕੋਈ ਨਹੀਂ, ਚਲੋ ਹੁਣ ਖਾ ਲਓ, ਕੋਈ ਗੱਲ ਨਹੀਂ।
ਮੈਂ ਨਹੀਂ ਖਾਣੇ ਪਕੌੜੇ। ਮੈਂ ਤੁਹਾਡੀ ਜੋ ਵੀ ਤੁਹਾਡੀ ਰਸੋਈ 'ਚ ਗੱਲਾਂ ਹੋਈਆਂ, ਮੈਂ ਸਭ ਸੁਣ ਲਈਆਂ ਵਾ। ਤੇ ਹੁਣ ਮੰਮਾ ਨੂੰ ਸਾਡੀ ਖਾਣੇ ਤੋਂ ਵੀ ਪ੍ਰੋਬਲਮ ਹੋਣ ਡਈ ਆ ਵੀ।
ਤੁਹਾਨੂੰ ਤਾਂ ਪਤਾ ਹੀ ਆ, ਪਤਾ ਨਹੀਂ ਉਹਨਾਂ ਨੂੰ ਕੀ ਹੁੰਦਾ ਦਿਨੋਂ ਦਿਨ, ਸਾਨੂੰ ਤਾਂ ਆਪ ਨਹੀਂ ਸਮਝ ਆਉਂਦੀ ਕਿ ਉਹਨਾਂ ਨੂੰ ਪੈਸੇ ਨਾਲ ਕਿਉਂ ਇੰਨਾ ਪਿਆਰ ਹੋਈ ਜਾਂਦਾ। ਬੱਚਿਆਂ ਤੋਂ ਵੱਧ ਕੇ ਉਹਨਾਂ ਨੂੰ ਪੈਸਾ ਹੋ ਗਿਆ ਹੁਣ। ਹੁਣ ਕੀ ਕਹੀਏ ਉਹਨਾਂ ਨੂੰ, ਵੱਡੇ ਆ ਘਰ ਚੋਂ, ਕਹਿ ਵੀ ਨਹੀਂ ਕੁਝ ਸਕਦੇ। ਕੋਈ ਨਹੀਂ, ਤੁਸੀਂ ਖਾਓ, ਕਹਿੰਦੇ ਆ ਕਰਦੇ ਕੁਝ।
ਮੈਂ ਨਹੀਂ ਖਾਣੇ, ਜਾਓ ਲੈ ਜਾਓ, ਮੈਨੂੰ ਪਚਣੇ ਨਹੀਂ ਜੇ, ਜਾਓ ਲੈ ਜਾਓ।
ਚਲੋ ਕੋਈ ਗੱਲ ਨਹੀਂ, ਖਾਣੇ ਤੇ ਗੁੱਸਾ ਨਹੀਂ ਕੱਢੀਦਾ, ਖਾ ਲਓ ਹੁਣ।
ਚਲ ਖਾਣਾ ਹੈ ਤੂੰ।
ਜੱਗੀ।
ਹਾਂਜੀ।
ਮੈਂ ਕੀ ਕਹਿੰਦੀ ਪਈ ਹਾਂ, ਮੈਨੂੰ ਨਾ ਥੋੜੇ ਕੁ ਪੈਸੇ ਚਾਹੀਦੇ ਆ।
ਕਿੰਨੇ ਕੁ ਚਾਹੀਦੇ ਜੀ?
ਮੈਨੂੰ 5000 ਰੁਪਇਆ ਚਾਹੀਦਾ, ਕਿਉਂਕਿ ਸਰਦੀਆਂ ਆਉਂਦੀਆਂ ਆ ਤੇ ਛੁੱਟੀਆਂ ਵੀ ਆਉਂਦੀਆਂ ਤੁਹਾਨੂੰ। ਮੈਂ ਕਿਹਾ ਕਿਤੇ ਹੋ ਆਈਏ ਤੇ ਪਰ ਮੇਰੇ ਕੱਪੜੇ ਨਹੀਂ ਹੈਗੇ। ਮੈਂ ਕਿਹਾ ਕੱਪੜੇ ਲੈ ਆਉਣ, ਨਾਲੇ ਮੇਰੇ ਬੂਟ ਵੀ ਟੁੱਟੇ ਪਏ ਆ।
ਮੇਰੇ ਕੋਲ ਤਾਂ ਥੋੜੇ ਜਿਹੇ ਪੈਸੇ ਆ, ਕੋਈ ਨਹੀਂ, ਮੈਂ ਮੰਮਾ ਨੂੰ ਪੁੱਛਦਾ ਵਾਂ, ਥੋੜੇ ਜਿਹੇ ਪੈਸੇ ਉਹਨਾਂ ਕੋਲ ਲੈ ਕੇ ਫਿਰ ਤੈਨੂੰ ਦੇਣਾ।
ਠੀਕ ਆ। ਨਹੀਂ, ਤੁਹਾਨੂੰ ਕੀ ਲੱਗਦਾ, ਮੰਮੀ ਦੇ ਦੇਣਗੇ?
ਕੋਈ ਨਹੀਂ, ਮੈਂ ਪੁੱਛ ਲੈਣਾ ਉਹਨਾਂ ਨੂੰ।
ਤੇ ਫਿਰ ਪੁੱਛਿਓ ਹਾਂ, ਮੈਨੂੰ ਤਾਂ ਨਹੀਂ ਲੱਗਦਾ, ਜਿੰਨੇ ਕੁ ਹੈਗੇ ਮੈਂ ਉਹਨਾਂ ਕੁ ਚ ਲੈ ਆਉਂਦੀ ਆ। ਕੋਈ ਨਹੀਂ।
ਮੰਮਾ ਜੀ, ਥੋੜੇ ਜਿਹੇ ਪੈਸੇ ਦਿਓ।
ਪਿਆਏ ਕੀ ਕਰਨੇ ਆ ਤੂੰ?
ਉਹ ਦੋਨੋਂ ਜਾਣੀਆਂ ਸ਼ਾਪਿੰਗ ਕਰਨ ਚੱਲੀਆਂ ਤੇ ਉਹ ਪੈਸੇ ਥੋੜੇ ਜਿਹੇ ਥੁੜ ਗਏ ਆ ਤੇ ਦੇ ਦਿਓ ਥੋੜੇ ਜਿਹੇ।
ਆ ਵੇਖ ਲਓ ਹੁਣ ਤੁਸੀਂ ਫਿਰ, ਹੈਂ? ਕਾਹਦੀ ਸ਼ਾਪਿੰਗ ਕਰਨ ਜਾਣੀ ਉਹਨਾਂ ਨੇ?
ਉਹਨਾਂ ਨੇ ਸਿਆਲ ਦੇ ਕੱਪੜੇ ਲਿਆਉਣੇ ਨੇ, ਕਹਿੰਦੇ ਸਿਆਲ ਦੇ ਕੱਪੜੇ ਲਿਆਉਣੇ ਆ, ਬੂਟ ਬਾਟ ਲਿਆਉਣੇ, ਕੋਟੀਆਂ ਕੋਟੀਆਂ ਲਿਆਉਣੀਆਂ ਨੇ।
ਅੱਗੇ ਥੋੜੇ ਨੇ ਕੱਪੜੇ ਉਹਨਾਂ ਕੋਲ, ਪਾਉਂਦੀਆਂ ਨਹੀਂ ਪਈਆਂ ਕੱਪੜੇ? ਸਿਆਲ ਵਾਲੇ ਕਿਹੜੇ ਵੱਖਰੇ ਕੱਪੜੇ ਹੁੰਦੇ ਆ ਹੁਣ? ਚੰਗੇ ਭਲੇ ਤਾਂ ਕੱਪੜੇ ਹੈਗੇ ਆ। ਐਵੇਂ ਫਜ਼ੂਲ ਖਰਚੀ ਵੈਸੇ ਜੱਗੀ, ਜ਼ਿਆਦਾ ਨਹੀਂ ਵੈਸੇ ਫਜ਼ੂਲ ਖਰਚੀ ਹੋਣ ਲੱਗ ਪਈ ਤੁਹਾਡੀ ਹੁਣ, ਹੈਂ? ਬਸ ਹੁਣ ਤੁਸੀਂ ਦੱਸੋ ਹਾਂ।
ਆਦੇ ਕੀ ਗੱਲ ਹੈ, ਕਿਉਂ ਪਈ ਨਹੀਂ ਮਗਰ ਇਹਨਾਂ ਦੇ ਹੈ? ਉਹ ਕੋਈ ਨਿਆਣੇ ਕਰਕੇ ਥੋੜਾ ਨੇ ਵੀ ਬੇਵਕੂਫ ਨੇ, ਫਜ਼ੂਲ ਖਰਚੀ ਕਰੀ ਜਾਣਗੇ। ਹੂੰ ਸਿਆਣੇ ਨੇ, ਤੂੰ ਤੇ ਹਰ ਇੱਕ ਨੂੰ ਖੁਦ ਹੀ ਸਮਝਣੀ ਬਸ।
ਮੰਮਾ ਜੀ, ਤੁਸੀਂ ਪੈਸੇ ਦੇਣੇ ਦਿਓ, ਮੈਂ ਤੁਹਾਡੀਆਂ ਇੰਨੀਆਂ ਗੱਲਾਂ ਨਹੀਂ ਸੁਣਨੀਆਂ।
ਗੱਲਾਂ ਮੈਂ ਤੈਨੂੰ ਕੀ ਸੁਣਾਤੀਆਂ ਵਾ? ਅੱਡ ਬਾਹਰ ਜਦੋਂ ਹੋਵੋਗੇ ਨਾ, ਫੇਰ ਤੁਹਾਨੂੰ ਆਟੇ ਦਾਲ ਦਾ ਭਾਅ ਪਤਾ ਲੱਗੂਗਾ ਕਿ ਕੀ ਭਾਅ ਆਟਾ ਆ ਬਾਹਰ। ਹੁਣ ਤੇ ਤੈਨੂੰ ਬੈਠਿਆਂ ਮਿਲਣ ਡਈ ਆ ਨਾ ਕਿ ਪਿਓ ਦੀ ਪੈਨਸ਼ਨ ਆਉਣ ਡਈ ਆ, ਹੈ ਜਿੰਨਾ ਕਿ ਥੋੜਾ ਬਹੁਤਾ ਦਿੰਦੇ ਆ, ਉਹਨੇ ਕਹਿਣਾ ਮੈਂ ਸਾਰਾ ਘਰ ਚਲਾਉਣ ਡਈ। ਉਹ ਮੈਨੂੰ ਪਤਾ ਮੈਂ ਕਿੱਦਾਂ ਘਰ ਚਲਾਉਣ ਡਈ ਆ। ਉਹ ਤੈਨੂੰ ਭੇਜਦੀ ਆ ਤਰ੍ਹਾਂ ਸਿਖਾ ਸਿਖਾ ਕੇ। ਚੰਗੇ ਭਲੇ ਕੱਪੜੇ, ਸਾਰਾ ਸਮਾਨ ਹੁੰਦਿਆਂ ਹੋਇਆਂ ਵੀ ਐਵੇਂ ਫਜ਼ੂਲ ਖਰਚੇ ਕਰੀ ਜਾਣੇ ਆ।
ਕੀ ਹੋਇਆ ਮੰਮੀ ਜੀ?
ਆ ਪੈਸੇ ਲੈਣ ਆਇਆ ਮੇਰੇ ਕੋ।
ਮੈਂ ਤਾਂ ਤੁਹਾਨੂੰ ਕਿਹਾ ਹੀ ਕਿ ਜਿੰਨੇ ਕੁ ਤੁਹਾਡੇ ਕੋਲ ਹੈਗੇ, ਕੋਈ ਨਹੀਂ, ਮੈਂ ਉਹਨਾਂ 'ਚ ਲੈ ਆਉਂਦੀ ਹਾਂ, ਤੁਸੀਂ ਕਿਉਂ ਪੁੱਛਣ ਆਏ?
ਐ ਦੇ ਉਹਨਾਂ ਨੂੰ ਕੱਪੜੇ, ਉਹਨਾਂ ਨੂੰ ਵਰਤਣੇ ਨੇ, ਉਹਨਾਂ ਹੀ ਕਰਨੇ ਨੇ, ਇਹੀ ਵਰਤਣੇ ਨੇ। ਜਵਾਨ ਜਵਾਨ ਹੈ, ਉਹਨਾਂ ਨੇ ਖਰਚਣੇ ਨੇ ਪੈਸੇ, ਖਰਚਣ ਦੇ ਉਹਨਾਂ ਨੂੰ ਪੈਸੇ।
ਗੱਲ ਸੁਣੋ, ਮੇਰੇ ਹਿਸਾਬ ਨਾਲ ਚੱਲਣਗੇ ਨਾ ਤੇ ਫੇਰ ਸਹੀ ਆ, ਨਹੀਂ ਤੇ ਆਪਣੇ ਭਾਂਡੇ ਟਿੰਡੇ ਵੱਖ ਕਰਨ ਤੇ ਆਪ ਆਪਣਾ ਆਪਣਾ ਕਮਾਣ ਤੇ ਖਾਣ।
ਹੂੰ ਹੂੰ।
ਮੇਰੇ ਕੋਲ ਨਹੀਂ ਇਹ ਕੰਮ ਹੁੰਦੇ ਹੈਗੇ।
ਨਹੀਂ ਤੇ ਇਹ ਪੈਸੇ ਆਪਣੀ ਛਾਤੀ ਦੇ ਉੱਤੇ ਰੱਖ ਕੇ ਨਾਲ ਖੜਨੇ ਨੇ, ਇਹਨੇ ਹੀ ਵਰਤਣੇ ਨੇ। ਹੁਣ ਬੁੱਢੇ ਬਾਰੇ ਇਹੀ ਕਰਨੇ ਨੇ ਪੈਸੇ। ਲੈ ਆਉਂਦੇ ਉਹਨਾਂ ਨੂੰ, ਕਰਦੇ ਉਹਨਾਂ ਨੂੰ ਆਪਣਾ।
ਡੈਡੀ ਜੀ, ਰਹਿਣ ਦਿਓ, ਮੰਮਾ ਨੂੰ ਕੋਈ ਸਮਝਾਉਣ ਦਾ ਫਾਇਦਾ ਨਹੀਂ ਆ ਵੀ, ਠੀਕ ਹੈ? ਇਹ ਜਿੱਦਾਂ ਚਾਹੁੰਦੇ ਨਾ ਕਿ ਆਪਾਂ ਅੱਡ ਹੋ ਜਾਈਏ, ਆਪਾਂ ਅੱਡ ਹੋ ਜਾਂਗੇ ਤੇ ਇੰਨਾ ਕੁ ਮੈਂ ਕਮਾ ਲੈਣਾ ਜਿੰਨਾ ਕੁ ਆਪਣਾ ਗੁਜ਼ਾਰਾ ਕਰ ਸਕਦਾ, ਆਪਣੀ ਫੈਮਿਲੀ ਨੂੰ ਸਾਂਭ ਸਕਦਾ ਵਾ।
ਕੀ ਕਹੀ ਜਾਂਦੇ ਜੇ? ਚੁੱਪ ਕਰ ਜਾਓ, ਵੱਡੇ ਹੋ ਸਾਡੇ ਤੋਂ।
ਚੁੱਪ ਕਰਨੀ, ਤੇਰੇ ਸਾਰਾ ਪੜਾਇਆ ਦਾ ਇਹ ਕੰਮ ਹੈਗਾ ਵਾ, ਤੇਰੇ ਸਾਰੇ ਕਲੇਸ਼ ਪਾਏ ਦੇ ਨੇ, ਤੂੰ ਹੀ ਇਹਨੂੰ ਭੜਕਾਨੀ ਐ ਤੇ ਫੇਰ ਹੀ ਇਹ ਸਾਰੇ ਚੁੱਕਣਾ ਤੇ ਆ ਕੇ ਤੇ ਮੇਰੇ ਨਾਲ ਇਸ ਤਰ੍ਹਾਂ ਬੋਲਦਾ ਵਾ।
ਉਹਦਾ ਦੇ ਉਹਨਾਂ ਬੱਚਿਆਂ ਨੂੰ ਪੈਸੇ, ਉਹ ਕਹਿੰਦਾ ਕੱਪੜੇ ਲੈ ਆਉਣ ਹੂੰ ਜਾਂਦੇ ਉਹਨਾਂ ਨੂੰ ਸ਼ਹਿਰ।
ਮੇਰੇ ਹਿਸਾਬ ਨਾਲ ਚੱਲਣਗੇ ਤੇ ਫੇਰ ਠੀਕ ਆ। ਅੱਜ ਫੈਸਲਾ ਹੋ ਕੇ ਰਹਿਣਾ ਵਾ ਇਹ, ਨਹੀਂ ਤੇ ਆਪਣਾ ਚੁੱਕਣ ਭਾਂਡਾ ਟਿੰਡਾ ਤੇ ਵੱਖਰੇ ਹੋਣ, ਆਪਣੇ ਆਪ ਪਕਾਉਣ ਤੇ ਖਾਣ। ਮੈਂ ਕੋ ਚੁੱਪ ਕਰ ਜਾ, ਮੈਂ ਬੜੇ ਚਿਰਾਂ ਦੇ, ਬੜੇ ਦਿਨਾਂ ਦੇ ਵੇਖਣ ਡਈ ਇਹਨਾਂ ਦੇ ਮੂੰਹ ਵੱਲ। ਅੱਜ ਫੈਸਲਾ ਹੋ ਕੇ ਹੀ ਰਹੂਗਾ ਤੇ ਕੌਣ ਇੱਥੇ ਰਹੂਗਾ ਤੇ ਕੌਣ ਜਾਊਗਾ। ਜਾਂ ਤੇ ਮੈਂ ਜਾਨੀ ਆ, ਨਹੀਂ ਤੇ ਫਿਰ ਇਹ ਵੱਖਰਾ ਆਪਣਾ ਆਪਣਾ ਸਮਾਨ ਟਿੰਡੇ ਟੁੰਡਾ ਚੁੱਕਣ ਤੇ ਫੇਰ ਕਰਨ। ਮੈਨੂੰ ਪਤਾ ਆ ਕਿ ਮੈਂ ਆਪਣੇ ਘਰ ਨੂੰ ਕਿੱਦਾਂ ਤੀਲਾ ਤੀਲਾ ਜੋੜ ਕੇ ਬਣਾਇਆ ਵਾ, ਹੱਥ ਘੁੱਟ ਘੁੱਟ ਕੇ ਚੱਲੀ ਆ। ਤੁਹਾਨੂੰ ਨਹੀਂ ਪਤਾ ਕਿਸ ਤਰ੍ਹਾਂ ਮੈਂ ਆਪਣੇ ਘਰ ਨੂੰ ਸਾਂਭਿਆ ਵਾ। ਇਹਨਾਂ ਦੇ ਫਜ਼ੂਲ ਖਰਚੇ ਨਹੀਂ ਮਾਣ ਹੈਗੇ, ਰੋਜ਼ ਦਿਹਾੜੀ ਸਮਾਨ ਲੈਣ ਬਾਜ਼ਾਰਾਂ ਨੂੰ ਤੁਰ ਪੈਂਦੇ ਨੇ।
ਠੀਕ ਹੈ ਮੰਮੀ, ਤੁਹਾਡਾ ਇਹੋ ਫੈਸਲਾ ਨਾ, ਆਪਾਂ ਅੱਡ ਹੋ ਜਾਂਦੇ ਆ।
ਕੀ ਕਹੀ ਜਾ ਰਹੇ ਹੋ ਤੁਸੀਂ? ਤੁਹਾਨੂੰ ਪਤਾ ਵੀ ਹੈ ਤੁਸੀਂ ਕੀ ਬੋਲ ਰਹੇ ਹੋ?
ਮੈਂ ਸਭ ਜਾਣਦਾ ਮੈਂ ਕੀ ਬੋਲਦਾ ਵਾਂ। ਅੱਜ ਤੇ ਮੰਮੀ ਨੇ ਹੱਦ ਹੀ ਕਰਤੀ ਆ, ਕਦੀ ਤੇਰੇ ਨਾਲ ਟੋਕਾ ਟੋਕੀ ਕਰਨ ਡੈ ਪੈਂਦੇ, ਕਦੀ ਡੈਡੀ ਨਾਲ ਟੋਕਾ ਟੋਕੀ ਕਰਨ ਡੈ। ਹੁਣ ਤਾਂ ਬਾਕੀ ਨਾਲ ਵੀ ਸ਼ੁਰੂ ਹੋ ਗਏ ਆ ਵੀ ਹੁਣ ਜਿਹੜੀ ਚੀਜ਼ ਦੀ ਜ਼ਰੂਰਤ ਹੈ ਉਹ ਲੈ ਕੇ ਨਹੀਂ ਆਉਣੀ ਆਪਾਂ।
ਚੱਲ ਕਰ ਲੈ ਆਪਣੀਆਂ ਮਰਜ਼ੀਆਂ ਫਿਰ ਹੁਣ। ਹਾਲੇ ਤੇ ਪਿਓ ਦੀ ਕਮਾਈ ਦੇ ਨਾਲ ਤੇਰਾ ਘਰ ਚੱਲਣ ਡਿਆ ਵਾ, ਥੋੜੇ ਜਿਹੇ ਪੈਸੇ ਤੁਸੀਂ ਦਿੰਦੇ ਜੇ ਸਾਰਾ ਨਾਲ ਚੱਲਣ ਡਿਆ ਵਾ। ਤੂੰ ਵੱਡ ਹੋਏਗਾ ਨਾ, ਫਿਰ ਪਤਾ ਵੀ ਲੱਗ ਜੂਗਾ ਆਟੇ ਦਾਲ ਦਾ ਭਾਅ।
ਹੁਣ ਕੀ ਬੋਲੀ ਜਾਨੀ ਹੈ, ਹੈਂ? ਨਾ ਤੂੰ ਹਟਣੀ, ਨਾ ਉਹ ਹਟਦਾ ਪਿਆ ਵਾ। ਕੀ ਕਰਨ ਕੀ ਡੇ ਤੁਸੀਂ? ਮੈਨੂੰ ਸਮਝ ਨਹੀਂ ਲੱਗਣ ਡਈ ਇਸ ਚੀਜ਼ ਦੀ।
ਚੱਲ ਮੈਂ ਵੀ ਵੇਖਨੀ ਆ ਕਿੱਦਾਂ ਤੂੰ ਚਲਾਉਣਾ ਆਪਣਾ ਘਰ ਤੇ ਕਿਸ ਤਰ੍ਹਾਂ ਗੱਡੀਆਂ 'ਚ ਪੈਟਰੋਲ ਪਵਾ ਪਵਾ ਕੇ ਤੇ ਚਲਾਉਣਾ ਵਾ।
ਮੰਮੀ ਜੀ, ਵੈਸੇ ਮੇਰਾ ਕਹਿਣ ਦਾ ਹੱਕ ਤੇ ਨਹੀਂ ਬਣਦਾ, ਪਰ ਜੇ ਤੁਸੀਂ ਹੱਥ ਬੰਨ੍ਹ ਬੰਨ੍ਹ ਕੇ ਘਰ ਬਣਾਇਆ ਵਾ, ਚਾਰ ਪੈਸੇ ਜੋੜੇ ਆ, ਕਿਉਂ ਜੋੜੇ ਆ?
ਆ ਤੇ ਜੋੜੇ ਆ ਨਾ, ਇਹ ਕਾਹਦੇ ਵਾਸਤੇ ਜੋੜੇ ਆ? ਕਿ ਔਖੇ ਵੇਲੇ ਕੰਮ ਆਉਣਗੇ, ਹੈ ਕਿ ਬੱਚਿਆਂ ਦੇ ਕੰਮ ਆਉਣਗੇ ਔਖੇ ਵੇਲੇ, ਇਸੇ ਵਾਸਤੇ ਤੇ ਜੋੜੇ ਆ। ਤੇ ਤੁਸੀਂ ਤੇ ਫਜ਼ੂਲ ਖਰਚੀਆਂ ਤੇ ਨਹੀਂ ਛੱਡਦੇ ਹੈਗੇ।
ਜੇ ਤੈਨੂੰ ਇੰਨਾ ਪਤਾ ਵਾ ਵੀ ਬੱਚਿਆਂ ਵਾਸਤੇ ਜੋੜੇ ਨੇ, ਔਖੀ ਘੜੀ ਵਾਸਤੇ ਜੋੜੇ ਨੇ, ਤੇ ਇਹਨਾਂ ਨੂੰ ਖਰਚਣ ਦੇ। ਇਹਨਾਂ ਹੀ ਵਰਤਣੇ, ਹੋਰ ਕਿਹਨਾਂ ਵਰਤਣੇ ਨੇ? ਅਸੀਂ ਥੋੜਾ ਵਰਤਣੇ ਨੇ। ਇਹਨਾਂ ਵਾਸਤੇ ਜੋੜਦੀ, ਸਮਝਦੀ ਨਹੀਂ ਸਾਰਾ ਕੁਝ, ਫਿਰ ਨਹੀਂ ਉਹਨਾਂ ਨੂੰ ਖਰਚਣ ਦਿੰਦੀ। ਇਹ ਸਮਝਣਾ ਬੰਦੇ ਨੂੰ ਸਰਫੇ ਨਾਲ ਚੱਲਣਾ ਚਾਹੀਦਾ, ਪਰ ਇੰਨੇ ਵੀ ਸਰਫੇ ਨਾਲ ਨਹੀਂ ਚੱਲਣਾ ਚਾਹੀਦਾ ਵੀ ਬੰਦਾ ਬੱਚੇ ਆਪਣੇ ਮਨ ਹੀ ਮਾਰ ਲੈਣ। ਉਹਨਾਂ ਨੂੰ ਵੀ ਹੱਕ ਹੈ ਆਪਣੇ ਚਾਅ ਪੂਰੇ ਕਰਨ ਦਾ। ਇੱਕ ਗੱਲ ਸੁਣ, ਜਿੱਥੇ ਤੇਰੇ ਨੂੰਹ ਪੁੱਤ ਨੇ ਖੜਨਾ ਤੇਰੇ ਨਾਲ, ਉੱਥੇ ਤੇਰੇ ਪੈਸੇ ਨੇ ਨਹੀਂ ਖੜਨਾ। ਇਹਨਾਂ ਤੇਰੇ ਕੰਮ ਔਖੇ ਵੇਲੇ ਦੇ ਵਿੱਚ ਇਹਨੇ ਕੰਮ ਤੇ ਆਉਣਾ।
ਹਾਂਜੀ ਮੰਮੀ ਜੀ, ਡੈਡੀ ਸਹੀ ਕਹਿ ਰਹੇ ਨੇ ਕਿ ਪੈਸਾ ਤੇ ਫਿਰ ਤੋਂ ਆ ਸਕਦਾ ਆ, ਪਰ ਜੋ ਰਿਸ਼ਤੇ ਇੱਕ ਵਾਰ ਟੁੱਟ ਗਏ, ਉਹ ਫਿਰ ਨਹੀਂ ਜੁੜ ਸਕਦੇ।
ਸਿਮਰ, ਤੂੰ ਤੇ ਤੇਰੇ ਡੈਡੀ ਸਹੀ ਕਹਿੰਦੇ ਪਏ ਨੇ। ਤੇ ਮੈਂ ਤੇ ਇਸੇ ਚਿੰਤਾ ਤੋਂ ਡਰਦੀ ਸੀਗੀ ਨਾ ਕਿ ਤੁਸੀਂ ਅੱਜ ਖੁੱਲੇ ਖਰਚੇ ਕਰਦੇ ਰਹੇ ਤੇ ਕੱਲ ਨੂੰ ਜਦੋਂ ਔਖੇ ਵੇਲੇ ਕੋਈ ਪੈਸਾ ਕੰਮ ਆਉਣਾ ਆ ਤੇ ਉਹ ਕਿੱਦਾਂ ਆਉਣਾ ਆ। ਤੇ ਸਿਆਣੇ ਸਹੀ ਕਹਿੰਦੇ ਆ ਕਿ ਜਿਹਨੇ ਚੁੰਝ ਦਿੱਤੀ ਆ ਨਾ, ਚੋਗਾ ਵੀ ਉਹਨੇ ਆਪੇ ਦੇ ਹੀ ਦੇਣਾ। ਜੀ ਮੈਨੂੰ ਮਾਫ ਕਰਿਓ।
ਮਾਫੀ ਮੇਰੇ ਕੋਲ ਨਾ ਮੰਗ, ਮਾਫੀ ਉਹ ਕੋ ਮੰਗ, ਜੱਗੀ ਕੋ ਮੰਗ, ਜਿਹਦਾ ਤੂੰ ਦਿਲ ਦੁਖਾਇਆ, ਉਹ ਕੋ ਮਾਫੀ ਮੰਗ।
ਠੀਕ ਆ, ਮੈਂ ਜਾਣੀ ਆ। ਮੈਂ ਜੱਗੀ ਇੱਥੇ ਬੈਠਾ ਵਾਂ, ਹੁਣ ਤਾਂ।
ਹਾਂਜੀ ਮੰਮਾ, ਕੀ ਹੋਇਆ?
ਇੱਥੇ ਆਣ ਕੇ ਕੋ ਬਹਿ ਗਿਆ ਵਾ ਹੁਣ? ਪਹਿਲਾਂ ਫੜ ਪੈਸੇ, ਜਾ ਸਿਮਰ ਨੂੰ ਤੇ ਉਹਨੂੰ ਲੈ ਜਾ ਬਾਕੀ ਨੂੰ, ਜਾ ਕੱਪੜੇ ਕੁਪੜੇ ਲਿਆ ਦੇ, ਨਾਲੇ ਮੇਰੇ ਵਾਸਤੇ ਵੀ ਸੋਹਣਾ ਜਿਹਾ ਸੂਟ ਲੈ ਆਈ ਇੱਕ ਗਰਮ।
ਮੰਮਾ ਜੀ, ਹੁਣੇ ਤਾਂ ਤੁਸੀਂ ਇੰਨਾ ਕਲੇਸ਼ ਪਾਏ ਘਰ 'ਚ, ਹੁਣੇ ਤੁਹਾਨੂੰ ਕੀ ਹੋ ਗਿਆ?
ਕੁਛ ਨਹੀਂ ਹੋਇਆ, ਮੈਂ ਤੇ ਐਦਾਂ ਹੀ ਕਹਿੰਦੀ ਸੀ ਨਾ ਤੁਹਾਨੂੰ ਕਿ ਪੈਸੇ ਨਾ ਫਜ਼ੂਲ ਖਰਚੀ ਕਰੋ, ਪਰ ਤੇਰੇ ਪਾਪਾ ਨੇ ਵੀ ਸਮਝਾਇਆ ਵਾ ਮੈਨੂੰ ਤੇ ਸਿਮਰ ਦੀ ਵੀ ਗੱਲ ਮੈਨੂੰ ਸਹੀ ਲੱਗੀ ਆ। ਮੈਂ ਤੇ ਜੋੜੇ ਹੀ ਜੋੜਦੀ ਹਾਂ ਤੁਹਾਡੇ ਵਾਸਤੇ ਕਿ ਤੁਹਾਡੇ ਕੱਲ ਨੂੰ ਕੰਮ ਆਣਗੇ, ਪਰ ਜੇ ਤੁਹਾਡੇ ਕੰਮ ਹੀ ਨਾ ਆਏ ਤੇ ਫਿਰ ਕੀ ਕੀ ਫਾਇਦਾ ਮੇਰੇ ਪੈਸੇ ਜੋ। ਮੈਨੂੰ ਸਮਝਾਇਆ ਉਹਨਾਂ ਨੇ ਕਿ ਜਿੱਥੇ ਜਿੱਥੇ ਨੂੰਹਾਂ ਪੁੱਤਰ ਨੇ ਖੜਨਾ ਨਾ, ਉੱਥੇ ਪੈਸੇ ਨਾਲ ਨਹੀਂ ਖਲੋਣਾ ਹੈਗਾ। ਚੱਲ ਉੱਠ ਤਾਂ ਹੁਣ, ਜਾ ਲੈ ਕੇ ਆ ਜਾ ਕੇ ਸੂਟ, ਅੱਲਾ ਫੜ ਪੈਸੇ, ਮੇਰਾ ਵੀ ਨਾਲੇ ਗਰਮ ਲੈ ਕੇ ਆਈ ਸੋਹਣਾ ਜਿਹਾ ਸੂਟ, ਠੀਕ ਆ? ਜੋ ਜੋ ਬਾਕੀ ਤੇ ਉਹ ਕਹਿੰਦੀਆਂ ਨਾ ਸਿਮਰ, ਜੋ ਵੀ ਤੂੰ ਆਪਣੇ ਵਾਸਤੇ ਵੀ ਲੈਣਾ ਵਾ ਲੈ ਕੇ ਆ ਜਾ।
ਇਹ ਗੱਲ ਹੈ, ਤੁਹਾਨੂੰ ਸਮਝ ਲੱਗ ਗਈ ਆ। ਚਲੋ ਹੁਣ ਤੁਸੀਂ ਵੀ ਸਾਡੇ ਨਾਲ ਚਲੋ, ਕਰਕੇ ਆਉਂਦੇ ਆਪਾਂ ਸ਼ੋਪਿੰਗ।
ਚੱਲ ਫਿਰ ਉੱਠ।
ਚਲੋ।
ਚੱਲ।
ਸੋ ਗਾਇਜ਼, I hope ਕਿ ਜੋ ਅਸੀਂ ਤੁਹਾਨੂੰ ਇਸ ਵੀਡੀਓ ਵਿੱਚ ਸਮਝਾਉਣਾ ਚਾਹੁੰਦੇ ਆ, ਤੁਹਾਨੂੰ ਸਮਝ ਲੱਗ ਗਈ ਹੋਏਗੀ। ਵਧੀਆ ਗੱਲ ਆ ਕਿ ਅਸੀਂ ਹੱਥ ਘੁੱਟ ਕੇ ਖਰਚੇ ਕਰਦੇ ਆ, ਬਟ ਇੰਨਾ ਵੀ ਨਹੀਂ ਕਿ ਸਾਨੂੰ ਜਿਹੜੀ ਚੀਜ਼ ਦੀ ਲੋੜ ਆ, ਅਸੀਂ ਉਹੀ ਨਾ ਆਪਣੀਆਂ ਲੋੜਾਂ ਪੂਰੀਆਂ ਕਰ ਸਕੀਏ। ਤੇ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਜਿਹੜੇ ਸਾਡੇ ਚੈਨਲ ਤੇ ਨਿਊ ਆ, ਉਹ ਸਬਸਕ੍ਰਾਈਬ ਕਰੋ।